ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar orvlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਦੀ video ਬਹੁਤ ਖਾਸ ਹੋਣ ਵਾਲੀ ਹੈ, ਖਾਸ ਤੌਰ ਤੇ ਸਿਸਟਰ ਵਾਸਤੇ, ਹੈ ਨਾ, ਜਿਹੜੀਆਂ ਭੈਣਾਂ ਨੂੰ ਮਨ ਦੇ ਵਿੱਚ ਬਹੁਤ ਸ਼ੰਕਿਆ ਰਹਿੰਦੀ ਹੈ, ਕਿਉਂਕਿ ਜਦੋਂ ਹਨਾ ਆਪਾਂ ਨੂੰ Period ਆਉਂਦਾ ਹੈਗਾ, ਜਿੱਦਾਂ ਕਿ ਡੇਟ ਵੀ ਕਹਿ ਦਿੰਦੇ ਆਪਾਂ, ਮਾਹਵਾਰੀ ਵੀ ਕਹਿ ਦਿੰਦੇ ਆ ਨਾ, ਤੇ ਮਹੀਨਾ ਵੀ ਕਹਿ ਦਿੰਦੇ ਹਾਂ, ਜਿਹੜੀ ਭਾਸ਼ਾ ਦੇ ਵਿੱਚ ਜੋ ਤੁਸੀਂ ਕਹਿੰਦੇ ਹੋ ਨਾ ਉਸਨੂੰ ਸਮਝ ਸਕਦੇ ਹੋ। ਕਿਉਂਕਿ Period ਦੌਰਾਨ ਅਕਸਰ ਤੁਸੀਂ ਸੁਣਿਆ ਕਹਿੰਦੇ ਨੇ ਵੀ ਗੁਰਦੁਆਰਾ ਸਾਹਿਬ ਨਹੀਂ ਜਾਈਦਾ, ਮੰਦਿਰ ਨਹੀਂ ਜਾਈਦਾ ਤੇ ਪਾਠ ਨਹੀਂ ਕਰੀਦਾ, ਇਹਦੇ ਨਾਲ ਪਾਪ ਚੜ੍ਹਦਾ ਹੈ ਨਾ। ਅੱਜ ਮੈਂ ਤੁਹਾਨੂੰ ਇਹਦੀ ਪੂਰੀ ਸੱਚਾਈ ਦੱਸੂੰਗੀ ਹੈ ਨਾ ਵੀ ਗੱਲ ਕੀ ਹੈ, ਕਿਉਂ ਕੀ ਕਿਉਂ ਕਾਹਤੋਂ ਕਹਿੰਦੇ ਆ ਨਾ ਤੇ ਕੀ ਕਾਰਨ ਹੈਗਾ। ਦੇਖੋ, ਪੁਰਾਣੇ ਜਿਹੜੇ ਬਜ਼ੁਰਗ ਹੁੰਦੇ ਸੀਗੇ ਹਨਾ, ਉਹ ਜਦੋਂ ਇੱਕ ਲੇਡੀਜ਼ ਨੂੰ, ਮਤਲਬ ਕਿ ਨੂੰਹ ਨੂੰ ਜਾਂ ਧੀ ਨੂੰ Period ਆਏ ਹੁੰਦੇ ਸੀਗੇ ਤਾਂ ਉਹ ਚੁੱਲ੍ਹੇ ਚੌਂਕੇ ਤੇ ਵੀ ਨਹੀਂ ਜਾਣ ਦਿੰਦੇ ਹੁੰਦੇ ਸੀਗੇ ਹਨਾ। ਅਕਸਰ ਇਹ ਗੱਲ ਤਾਂ ਕੀਤੀ ਜਾਂਦੀ ਹੁੰਦੀ ਸੀ ਕਿਉਂਕਿ ਉਹਨਾਂ ਨੂੰ ਪਤਾ ਸੀਗਾ ਵੀ ਇਸ ਟਾਈਮ ਉਹਨੂੰ ਕਿੰਨੀ ਤਕਲੀਫ ਹੈਗੀ। ਇੱਕ ਬਹਾਨਾ ਹੁੰਦਾ ਸੀਗਾ ਵੀ ਉਹ ਰਸੋਈ ਤੋਂ ਹਨਾ ਪਰਾਂ ਰਹੇ, ਉਹ ਥੋੜ੍ਹੀ ਬਹੁਤੀ ਰੈਸਟ ਕਰ ਲੂਗੀ। ਤੇ ਦੂਸਰੀ ਗੱਲ, ਕਈ ਜਿੱਦਾਂ ਕਿ ਹਿੰਦੂ ਧਰਮ ਦੇ ਵਿੱਚ ਅਪਵਿੱਤਰ ਵੀ ਮੰਨਿਆ ਜਾਂਦਾ ਸੀਗਾ ਵੀ ਇਸ ਟਾਈਮ ਜਿਹੜਾ ਹਨਾ ਔਰਤ ਹੈਗੀ ਵੀ ਉਹ ਅਪਵਿੱਤਰ ਹੁੰਦੀ ਹੈਗੀ। ਆਪਣੀ ਗੁਰਬਾਣੀ ਦੇ ਵਿੱਚ ਹਨਾ ਇਹ ਨਹੀਂ ਲਿਖਿਆ ਹੋਇਆ ਵੀ ਉਹ ਔਰਤ ਅਪਵਿੱਤਰ ਹੁੰਦੀ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਤਾਂ ਕਿਹਾ, ਕਹਿੰਦੇ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਕਿਉਂਕਿ ਔਰਤ ਦੀ ਅਗਰ ਉਤਪਤੀ ਹੋਈ ਹੈ ਤਾਂ ਹੀ ਇਹ ਸਾਰਾ ਸ੍ਰਿਸ਼ਟੀ ਚੱਲ ਰਹੀ ਹੈਗੀ। ਅਗਰ ਔਰਤ ਨੂੰ Period ਨਹੀਂ ਆਉਣਗੇ ਹਨਾ, ਫਿਰ ਜਿਹੜਾ ਆਪਣਾ ਸਮਾਜ ਹੈਗਾ, ਆਪਾਂ ਕਹਿੰਦੇ ਵੀ ਮੇਰੇ ਮੁੰਡਾ ਹੋ ਜੇ, ਮੇਰੇ ਹਨਾ ਧੀ ਹੋਵੇ ਜਾਂ ਮੇਰਾ ਅੱਗੇ ਵੰਸ਼ ਚੱਲੇ ਤਾਂ ਉਹ ਕਿੱਦਾਂ ਚੱਲੂਗਾ? ਕਿਉਂਕਿ ਤੁਸੀਂ ਜਿਹੜੇ ਸਿਆਣੇ ਹੋ ਸਾਰਿਆਂ ਨੂੰ ਪਤਾ ਹੈਗਾ ਵੀ ਇੱਕ Period ਔਰਤ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਮਾਇਨੇ ਰੱਖਦਾ ਹੈਗਾ, ਕਿਉਂਕਿ ਉਹ ਜਿਹੜਿਆਂ ਦੇ ਵਿਚਾਰੀਆਂ ਨੂੰ ਇਹ ਪ੍ਰੋਬਲਮ ਹੁੰਦੀ ਹੈਗੀ ਹੈ ਨਾ, ਮੈਂ ਤੁਹਾਨੂੰ ਇਹਦਾ ਸੋਲੂਸ਼ਨ ਵੀ ਦੱਸੂੰਗੀ, ਕਿਉਂਕਿ ਮੈਨੂੰ ਕਈ ਸਿਸਟਰ ਦੀ ਮੈਸੇਜ ਵੀ ਆਉਂਦੇ ਨੇ ਵੀ ਦੀਦੀ ਸਾਨੂੰ ਹਨਾ Period ਸਹੀ ਤਰੀਕੇ ਨਾਲ ਨਹੀਂ ਆਉਂਦਾ ਵੀ ਅਸੀਂ ਕੀ ਕਰੀਏ ਹਨਾ। ਇਹਦੇ ਬਾਰੇ ਮੈਂ ਤੁਹਾਨੂੰ ਦੱਸੂੰਗੀ, ਕਿਉਂਕਿ ਇਹਦੀਆਂ ਦਵਾਈਆਂ ਵੀ ਅਗਰ ਲੈ ਲੈ ਕੇ ਥੱਕ ਜਾਂਦੇ ਹੋ, ਕਿਉਂਕਿ ਦਵਾਈ ਲੈ ਲਓਗੇ ਤੁਸੀਂ Period ਆਉਣ ਲੱਗ ਜਾਣਗੇ, ਫਿਰ ਉਹੀ ਕੁਛ ਹੋ ਜਾਂਦਾ ਨਾ। ਕਿਉਂਕਿ ਇੱਕ ਔਰਤ ਜਦੋਂ ਹਨਾ ਹੁੰਦੀ ਹੈ, ਉਹ ਜਿੰਨਾ ਚਿਰ ਉਹ ਮਾਂ ਨਹੀਂ ਬਣਦੀ, ਉਹਨੂੰ ਓਨਾ ਟਾਈਮ ਆਪਣੇ ਆਪ ਨੂੰ ਉਹ ਅਧੂਰਾ ਮੰਨਦੀ ਹੈਗੀ। ਤੇ ਦੂਸਰੀ ਗੱਲ ਆ ਗਈ ਵੀ ਜਦੋਂ ਹਨਾ Period ਦੌਰਾਨ ਵੀ ਜਿਹੜੇ ਆਪਣੇ ਸਿੱਖ ਧਰਮ ਦੇ ਵਿੱਚ ਹੈ ਉਹ ਪਾਠ ਕਰ ਸਕਦੇ ਨੇ ਜਾਂ ਨਹੀਂ ਕਰ ਸਕਦੀਆਂ ਹੈਗੀਆਂ। ਦੇਖੋ, ਆਪਣੇ ਸਿੱਖ ਧਰਮ ਦੇ ਵਿੱਚ ਕੋਈ ਮਨਾਹੀ ਨਹੀਂ ਹੈਗੀ ਵੀ ਤੁਸੀਂ ਗੁਰਦੁਆਰਾ ਸਾਹਿਬ ਨਹੀਂ ਜਾ ਸਕਦੇ ਜਾਂ ਤੁਸੀਂ ਪਾਠ ਨਹੀਂ ਕਰ ਸਕਦੀਆਂ ਹੈਗੀਆਂ Period ਦੌਰਾਨ। Period ਦੌਰਾਨ ਤੁਸੀਂ ਇੱਕ ਸ਼ਰਤ ਜ਼ਰੂਰ ਹੈਗੀ ਕਿ ਤੁਸੀਂ ਜਿਹੜਾ ਗੁਰੂ ਸਾਹਿਬਾਂ ਦੇ ਤਾਬੇ ਬਹਿ ਕੇ ਪਾਠ ਨਹੀਂ ਕਰ ਸਕਦੀਆਂ ਹੈਗੀਆਂ। ਜਿੱਦਾਂ ਕਿ ਆਪਾਂ ਹੁਣ ਅੱਜ ਕੱਲ੍ਹ ਘਰਾਂ ਦੇ ਵਿੱਚ ਵੀ ਗੁਰੂ ਸਾਹਿਬ ਪ੍ਰਕਾਸ਼ ਕਰ ਲੈਂਦੇ ਹਾਂ, ਤੇ ਮੇਰੀਆਂ ਬਹੁਤ ਸਾਰੀਆਂ ਭੈਣਾਂ ਹਨਾ ਸਹਿਜ ਪਾਠ ਪ੍ਰਕਾਸ਼ ਕਰਕੇ ਰੱਖਦੀਆਂ ਨੇ ਘਰ ਦੇ ਵਿੱਚ, ਜਾਂ ਅਖੰਡ ਪਾਠ ਦੇ ਵਿੱਚ ਵੀ ਹੁਣ ਦੇਖੋ ਰੌਲ ਲਗਾਉਂਦੀਆਂ ਨੇਗੀਆਂ ਹਨਾ, ਜਾਂਦੇ ਆਪਾਂ ਡਿਊਟੀ ਨਿਭਾਉਣੇ ਆਂਗੇ। ਤਾਂ ਦੇਖੋ ਇਹ ਜਦੋਂ ਵੀ ਆਪਾਂ ਹਨਾ ਪਾਠ ਕਰਨ ਬੈਠਦੇ ਆਂਗੇ, ਆਪਾਂ ਇਸ਼ਨਾਨ ਕਰਕੇ ਬੈਠਦੇ ਆਂਗੇ, ਤਾਂ ਕਿ ਜਿਹੜੇ ਆਪਣੇ ਹਨਾ ਕੱਪੜੇ ਹੈਗੇ ਗੰਦੇ ਹੈਗੇ ਹਨਾ, ਇਹ ਸਾਫ਼ ਹੋਣ। ਕਿਉਂਕਿ ਕਈ ਤੱਤ ਬੁੱਧੀ ਹਨਾ ਕਹਿੰਦੇ ਆ ਵੀ ਉਹ ਗੰਦਗੀ ਤਾਂ ਅੰਦਰ ਹੀ ਹੈਗੀ ਹਨਾ। ਜਿਹੜਾ ਕਹਿੰਦੇ ਵੀ ਲੈਟਰਿਨ ਬਾਥਰੂਮ ਜਾਂਦੇ ਹੋ ਵੀ ਨਹਾ ਕੇ ਫਿਰ ਤੁਸੀਂ ਪਾਠ ਕਰਨ ਬੈਠਣਾ, ਠੀਕ ਹੈ, ਤੁਹਾਡੇ ਅੰਦਰ ਹੀ ਹੈ ਉਹ, ਪਰ ਤੁਹਾਡੇ ਕੱਪੜਿਆਂ ਨੂੰ ਤਾਂ ਨਹੀਂ ਲੱਗੀ ਹੋਈ ਹੈਗੀ ਹੈ ਨਾ। ਗੁਰੂ ਸਾਹਿਬਾਂ ਦੀ ਇੱਕ ਮਰਿਆਦਾ ਹੈਗੀ। ਆਪਣੇ ਧਰਮ ਦੇ ਵਿੱਚ ਤਾਂ ਬਹੁਤ ਜ਼ਿਆਦਾ ਹਜੇ ਘੱਟ ਹੈਗੀ। ਦੇਖੋ, ਜੈਨੀ ਬੋਧੀ ਨੇ ਜਿਹੜੇ ਆਪਣੇ ਹਿੰਦੂ ਧਰਮ ਦੇ ਵਿੱਚ ਮੰਦਰਾਂ ਦੇ ਵਿੱਚ ਹਨਾ, ਜਿਹੇ ਦੇਖੋ ਮਾਤਾ ਨੇਗੀਆਂ ਜਿੰਨੀਆਂ ਵੀ ਹਨਾ, ਉਹ ਇੱਕ ਔਰਤ ਦੇ ਰੂਪ ਦੇ ਵਿੱਚ ਹੋਈਆਂ ਨੇਗੀਆਂ, ਪਰ ਉੱਥੇ Period ਦੌਰਾਨ ਵੀ ਬਹੁਤ ਮਨਾਹੀ। ਸ਼ਿਵ ਜੀ ਦੇ ਮੰਦਿਰ ਦੇ ਵਿੱਚ, ਸ਼ਨੀ ਦੇ ਮੰਦਿਰ ਦੇ ਵਿੱਚ ਜਲ ਨਹੀਂ ਚੜ੍ਹਾ ਸਕਦੇ ਹਾਂ, ਸ਼ਿਵ ਜੀ ਦੇ ਮੰਦਿਰ ਦੇ ਵਿੱਚ ਹਨਾ, ਸ਼ਨੀ ਦੇ ਮੰਦਿਰ ਦੇ ਵਿੱਚ ਪੂਜਾ ਨਹੀਂ ਕਰ ਸਕਦੇ, ਕਾਫੀ ਜ਼ਿਆਦਾ ਬੰਦਸ਼ਾਂ ਹੁੰਦੀਆਂ ਨੇਗੀਆਂ। ਪਰ ਆਪਣੇ ਸਿੱਖ ਧਰਮ ਦੇ ਵਿੱਚ ਜਦੋਂ ਤੁਹਾਨੂੰ Period ਆਏ ਹੋਣੇ, ਤੁਸੀਂ ਪਾਠ ਵੀ ਕਰ ਸਕਦੇ ਹੋ, ਤੁਸੀਂ ਗੁਰਦੁਆਰਾ ਸਾਹਿਬ ਵੀ ਜਾ ਸਕਦੇ ਹੋ, ਸੇਵਾ ਵੀ ਕਰ ਸਕਦੇ ਹੋ। ਸਿਰਫ ਇੰਨੀ ਮਰਿਆਦਾ ਹੈ ਵੀ ਤੁਸੀਂ ਗੁਰੂ ਸਾਹਿਬਾਂ ਦੇ ਤਾਬੇ ਨਹੀਂ ਬੈਠ ਸਕਦੇ। ਕੋਸ਼ਿਸ਼ ਕਰਿਓ, ਚਲੋ ਮਰਿਆਦਾ ਅਨੁਸਾਰ ਜਿੱਦਾਂ ਕਿ ਆਪਾਂ ਗੁਟਕਾ ਸਾਹਿਬ ਤੋਂ ਪਾਠ ਕਰਦੇ ਹਾਂ, ਤੁਸੀਂ 4 ਦਿਨ 5 ਦਿਨ ਉਹ ਵੀ ਤੁਸੀਂ ਨਾ ਕਰੋ, ਤੁਸੀਂ ਮੋਬਾਈਲ ਤੋਂ ਪਾਠ ਕਰ ਲਓ ਜਾਂ ਤੁਸੀਂ ਮੂੰਹ ਜ਼ੁਬਾਨੀ ਪਾਠ ਕਰ ਲਓ ਹਨਾ। ਕਿਉਂਕਿ ਕੁਦਰਤ ਨੇ ਔਰਤ ਨੂੰ ਬਣਾਇਆ ਹੈਗਾ, ਇਸੇ ਲਈ ਤੁਸੀਂ ਦੇਖਿਆ ਹੋਣਾ ਹੈਗਾ ਨਾ ਵੀ ਆਮ ਤੌਰ ਤੇ ਜਿੱਦਾਂ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਇਹ ਪ੍ਰਧਾਨ ਨੇਗੀਆਂ, ਉਹ ਕੋਈ ਵੀ ਔਰਤ ਨਹੀਂ ਹੁੰਦੀ ਹੈਗੀ। ਮੇਨ ਕਾਰਨ ਇਹੀ ਹੁੰਦਾ, ਹੋਰ ਕੋਈ ਨਹੀਂ ਹੁੰਦਾ, ਕਿਉਂਕਿ ਔਰਤ ਨੂੰ ਮਹੀਨੇ ਦੇ ਵਿੱਚ 4 ਜਾਂ 5 ਦਿਨ ਦੇਖੋ ਇਸ ਸਥਿਤੀ ਦੇ ਵਿੱਚੋਂ ਗੁਜ਼ਰਨਾ ਪੈਂਦਾ ਹੈ। ਫਿਰ ਗੁਰੂ ਸਾਹਿਬਾਂ ਦੀ ਸੇਵਾ ਕਰਨੀ, ਜਿੱਦਾਂ ਕਿ ਗੁਰੂ ਸਾਹਿਬਾਂ ਨੂੰ ਪ੍ਰਕਾਸ਼ ਕਰਨਾ ਹਨਾ, ਸੁਖਾਸਨ ਕਰਨਾ ਤੇ ਸਾਰਾ ਆਪਾਂ ਕੀਰਤਨ ਕਰਨਾ, ਪਾਠ ਕਰਨੇ, ਇਹੀ ਚੀਜ਼ ਦੀ ਹੁੰਦੀ ਹੈ ਮਰਿਆਦਾ। ਹੋਰ ਆਪਣੇ ਸਿੱਖ ਧਰਮ ਦੇ ਵਿੱਚ ਦੇਖੋ ਕੋਈ ਇੱਦਾਂ ਨਹੀਂ ਹੈਗਾ ਵੀ ਆਪਾਂ ਇੱਕ ਔਰਤ ਜਿਹੜੀ ਉਹ ਗੁਰਦੁਆਰਾ ਸਾਹਿਬ ਨਹੀਂ ਜਾ ਸਕਦੀ ਜਾਂ ਗੁਰੂ ਸਾਹਿਬਾਂ ਦੀ ਸੇਵਾ ਨਹੀਂ ਕਰ ਸਕਦੀ, ਇਹ ਇੱਦਾਂ ਦੀ ਕੋਈ ਬੰਦਸ਼ ਨਹੀਂ ਹੁੰਦੀ ਹੈਗੀ। ਜਿਹੜੀਆਂ ਵੀ ਭੈਣਾਂ ਨੂੰ ਹਨਾ ਜਾਂ ਕਿਸੇ ਨੂੰ ਵੀ ਇਹ ਡਾਊਟ ਸੀਗਾ ਹਨਾ, ਕੋਈ ਇੱਦਾਂ ਸੀਗਾ ਵੀ ਹਾਂ, ਕਿਉਂਕਿ ਦੇਖੋ ਜਾਣੇ ਅਣਜਾਣੇ ਵਿੱਚ ਆਪਾਂ ਕਈ ਵਾਰੀ ਪਾਪ ਕਰ ਲੈਂਦੇ ਹੁੰਦੇ ਹਨਾ, ਤਾਂਹੀਓ ਮੈਂ ਕਹਿੰਦੀ ਹੁੰਦੀ ਵੀ ਜਦੋਂ ਵੀ ਆਪਾਂ ਨੇ ਪਾਠ ਕਰਨ ਬੈਠਣਾ ਤਾਂ ਸੁੱਚੇ ਵਸਤਰ ਪਾ ਕੇ ਜ਼ਰੂਰ ਬੈਠਿਆ ਕਰੋ, ਕਿਉਂਕਿ ਜਦੋਂ ਆਪਾਂ ਬਾਥਰੂਮ ਲੈਟਰਿਨ ਜਾਂਦੇ ਤਾਂ ਆਪਣੇ ਕਿਤੇ ਨਾ ਕਿਤੇ ਉਹ ਲੱਗ ਜਾਂਦੇ ਆ ਨਾ ਤੇ ਹੱਥ ਲੱਗਦੇ ਆ ਨਾ। ਜਦੋਂ ਆਪਾਂ ਫਿਰ ਪਾਠ ਕਰਦੇ ਆ, ਆਪਾਂ ਗੁਟਕਾ ਸਾਹਿਬ ਤੋਂ ਕਰਦੇ ਆ, ਉਹੀ ਆਪਾਂ ਗੁਟਕਾ ਸਾਹਿਬ ਨੂੰ ਹੱਥ ਲਾ ਲੈਂਦੇ ਹਾਂ, ਉਹੀ ਕਈ ਵਾਰੀ ਆਪਣੇ ਕੱਪੜਿਆਂ ਨੂੰ ਲਾ ਲੈਂਦੇ ਆ। ਅਲੱਗ ਤੋਂ ਇੱਕ ਚਾਹੇ ਤੁਸੀਂ ਗਲ ਦੇ ਵਿੱਚ ਕੋਈ ਕੱਪੜਾ ਪਾ ਕੇ ਬੈਠੋ, ਚਾਹੇ ਤੁਸੀਂ ਕੋਈ ਰੁਮਾਲ ਕੋਲੇ ਲੈ ਕੇ ਬੈਠੋ, ਇਹ ਜ਼ਰੂਰੀ ਹੈਗੀ। ਦੇਖੋ Period ਦਾ ਇਹ ਨਹੀਂ ਹੈਗਾ ਵੀ ਕੋਈ ਮਾੜੀ ਚੀਜ਼ ਹੈਗੀ ਹੈ ਨਾ, ਕਿਉਂਕਿ ਇਹਦੇ ਨਾਲ ਹੀ ਉਤਪਤੀ ਹੈਗੀ ਸੰਸਾਰ ਦੀ। ਔਰਤ ਦਾ ਹੈ ਨਾ ਮਾਂ ਬਣਨ ਦਾ ਸੁਪਨਾ ਵੀ ਇਸੇ ਤੋਂ ਚੀਜ਼ ਤੋਂ ਹਨਾ ਸੰਪੂਰਨ ਹੁੰਦਾ ਹੈਗਾ। ਤੁਹਾਨੂੰ ਸਾਰੇ ਜਿਹੜੇ ਪੜ੍ਹੇ ਲਿਖੇ ਅੱਜ ਕੱਲ੍ਹ ਸਾਰਿਆਂ ਨੂੰ ਪਤਾ ਹੈਗਾ। ਤੇ ਦੇਖੋ ਮੈਂ ਇਸੇ ਕਰਕੇ ਇਹ video ਪਾਈ ਹੈ ਕਿਉਂਕਿ ਬਹੁਤ ਦੇ ਮਨ ਦੇ ਵਿੱਚ ਡਾਊਟ ਸੀਗਾ ਵੀ ਹਨਾ ਉਸ ਟਾਈਮ ਅਸੀਂ ਪਾਠ ਕਰ ਸਕਦੇ ਹਾਂ ਜਾਂ ਨਹੀਂ। ਤੇ ਇਹ ਡਾਊਟ ਅੱਜ ਤੁਹਾਡਾ ਹਨਾ ਖਤਮ ਹੋ ਗਿਆ ਹੋਣਾ, ਕਿਉਂਕਿ ਗੁਰੂ ਸਾਹਿਬਾਂ ਦੇ ਜਿਹੜੇ ਮਹਿਲ ਸੀਗੇ ਹਨਾ, ਉਹਨਾਂ ਦੇ ਪਤਨੀਆਂ ਸੀਗੀਆਂ, ਦੇਖੋ ਉਹ ਵੀ ਲੇਡੀਜ਼ ਸੀਗੀਆਂ ਨਾਲ ਸੀਗੀਆਂ, ਕਿਉਂਕਿ ਗੁਰੂ ਸਾਹਿਬਾਂ ਦੇ ਨਾਲ ਬਹੁਤ ਸਾਰੀਆਂ ਬੀਬੀਆਂ, ਸਿੱਖ ਬੀਬੀਆਂ ਹੋਈਆਂ ਨੇ ਜਿਹੜੀਆਂ ਨੇ ਕਿ ਯੁੱਧ ਦੇ ਵਿੱਚ ਵੀ, ਮੈਦਾਨਾਂ ਦੇ ਵਿੱਚ ਵੀ ਜੂਝੀਆਂ ਨੇ, ਲੜੀਆਂ ਨੇਗੀਆਂ। ਪਰ ਇਹ ਥੋੜ੍ਹਾ ਸੀਗਾ ਵੀ ਉਹਨਾਂ ਨੇ ਉਸ ਟਾਈਮ ਹਨਾ ਪਾਠ ਨਹੀਂ ਕੀਤਾ, ਨਿਤਨੇਮ ਨਹੀਂ ਕੀਤਾ। ਤੁਸੀਂ ਨਿਤਨੇਮ ਕਰੋ, ਆਪਣਾ ਪਾਠ ਕਰੋ, ਪਰ ਮਰਿਆਦਾ ਅਨੁਸਾਰ ਤੁਸੀਂ ਗੁਰੂ ਸਾਹਿਬਾਂ ਦੇ ਤਾਬੇ ਨਹੀਂ ਬੈਠਣਾ। ਇੱਕ ਗੁਰੂ ਸਾਹਿਬਾਂ ਦੇ ਕਿਸੇ ਵੀ ਬਸਤਰ ਨੂੰ ਉਸ ਟਾਈਮ 3-4 ਦਿਨ ਹੱਥ ਨਾ ਲਾਇਓ। ਇਹ ਨਹੀਂ ਹੈਗਾ ਵੀ ਤੁਸੀਂ ਅਪਵਿੱਤਰ ਹੋ, ਇਹਦਾ ਮਤਲਬ ਇਹ ਹੈਗਾ ਕਿਉਂਕਿ ਆਪਣੇ ਕੱਪੜਿਆਂ ਨੂੰ ਗੰਦਗੀ ਲੱਗੀ ਹੋਈ ਹੈਗੀ, ਹੋਰ ਕੁਝ ਨਹੀਂ ਹੁੰਦਾ ਹੈਗਾ। ਇਹਨੂੰ ਮਨ ਦੇ ਵਿੱਚ ਕਦੇ ਵੀ ਕੋਈ ਵੀ ਡਾਊਟ ਨਾ ਲੈ ਕੇ ਆਓ। ਵਾਹਿਗੁਰੂ ਜੀ ਹਰ ਟਾਈਮ ਤੁਹਾਡੇ ਅੰਗ ਸੰਗ ਸਹਾਈ ਨੇ। ਕਹਿੰਦੇ ਜਿਹਨੂੰ ਬਾਹਰ ਭਾਲਦਾ ਫਿਰਦਾ ਤੇਰੇ ਅੰਦਰ ਹੀ ਵਸਦਾ। ਹੋਰ ਕੋਈ ਵੀ ਤੁਹਾਡਾ ਕੁਐਸਚਨ ਹੋਇਆ ਤਾਂ ਮੈਨੂੰ ਪੁੱਛ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਆਪਣੇ ਚੈਨਲ ਦਾ ਨਾਮ Maa ka pyar or vlog ਹੈ। ਇਦਾਂ ਦੀਆਂ ਵੀਡੀਓ ਤੁਹਾਨੂੰ ਮੈਂ ਵਾਹਿਗੁਰੂ ਜੀ ਜਿੱਦਾਂ ਬੁਲਾਉਂਦੇ ਰਹਿਣਗੇ ਉਦਾਂ ਬਣਾਉਂਦੀ ਰਹੂੰਗੀ। ਤੇ ਬਾਕੀ ਹੈ ਨਾ, ਮੈਂ ਤੁਹਾਨੂੰ ਦੱਸਿਆ ਵੀ Period ਜਿਹੜਾ ਨਹੀਂ ਆਉਂਦਾ ਹਨਾ, ਉਹਦਾ ਕਾਰਨ ਕੀ ਹੁੰਦਾ। ਕਈ ਵਾਰੀ ਰੁਕ ਰੁਕ ਕੇ ਆਉਂਦਾ, 4 ਮਹੀਨੇ ਨਹੀਂ ਆਉਂਦਾ, 5 ਮਹੀਨੇ ਨਹੀਂ ਆਉਂਦਾ ਨਾ। ਇਹਦੇ ਨਾਲ ਜਿਹੜੀ ਆਪਣਾ ਅੰਦਰੋਂ ਸਿਸਟਮ ਹੈ ਉਹ ਕਈ ਵਾਰੀ ਥੋੜਾ ਬਹੁਤਾ ਜਿੱਦਾਂ ਕਿ ਮੈਰਿਜ ਤੋਂ ਬਾਅਦ ਕਈ ਸਿਸਟਰ ਨਾ ਗਰਭ ਨਿਰੋਧਕ ਗੋਲੀਆਂ ਲੈਣ ਲੱਗ ਜਾਂਦੀਆਂ ਨੇ ਨਾ, ਉਹਦੇ ਨਾਲ ਵੀ ਇਹ ਕਾਫੀ ਜ਼ਿਆਦਾ ਮਤਲਬ ਕਿ ਇਫੈਕਟ ਪੈਂਦਾ ਇਹਦੇ ਤੇ। ਤੇ ਬਾਕੀ ਕਈ ਵਾਰੀ ਮੈਂ ਅਨਮੈਰਿਡ ਲੜਕੀਆਂ ਨੂੰ ਵੀ ਆਉਂਦੇ, ਉਸ ਟਾਈਮ ਉਹ ਕਈ ਵਾਰੀ ਜਦੋਂ Period ਆਉਂਦਾ ਉਹਨੂੰ ਰੋਕਣ ਵਾਸਤੇ ਗੋਲੀਆਂ ਲੈ ਲੈਂਦੀਆਂ ਨੇ, ਇਸ ਚੀਜ਼ ਦੇ ਨਾਲ ਵੀ ਕਾਫੀ ਇਫੈਕਟ ਪੈਂਦਾ। ਦੇਖੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਇਦਾਂ ਦੀਆਂ ਚੀਜ਼ਾਂ ਵਿੱਚੋਂ ਮਿਸ ਹੋ ਜਾਂਦੀਆਂ ਨੇ, ਫਿਰ ਆਪਾਂ ਨੂੰ ਕਈ ਵਾਰੀ ਪਤਾ ਨਹੀਂ ਚੱਲਦਾ ਹੁੰਦਾ ਹਨਾ। ਤੇ ਦੂਸਰੀ ਗੱਲ, ਅਗਰ ਕਿਸੇ ਸਿਸਟਰ ਨੂੰ ਇਹ ਪ੍ਰੋਬਲਮ ਹੈ Period ਦੀ ਹਨਾ, ਵੀ ਮੈਨੂੰ ਰੁਕ ਰੁਕ ਕੇ Period ਆ ਰਹੇ ਨੇ, ਵੀ ਕਈ ਵਾਰੀ ਹੁੰਦਾ ਸਿਸਟਰ ਦਾ ਨਾ, ਤੇ ਉਹ ਤੁਸੀਂ ਨਾ ਕੀ ਲੈਣਾ, ਅਜਮੈਨ ਲੈਣੀ ਹੈ, ਇੱਕ ਚਮਚ ਅਜਮੈਨ ਦਾ ਲੈ ਲੈਣਾ ਤੇ ਇੱਕ ਚਮਚ ਤੁਸੀਂ ਨੇ ਗੁੜ ਦਾ ਲੈ ਲੈਣਾ, ਕੁੱਟ ਲੈਣਾ ਗੁੜ ਨੂੰ, ਥੋੜਾ ਜਿਹਾ ਗੁੜ ਲੈ ਕੇ ਤੁਸੀਂ ਨੇ ਅੱਧਾ ਗਲਾਸ ਪਾਣੀ ਦਾ ਪਾ ਕੇ ਉਹਦੇ ਵਿੱਚ ਅਜਮੈਨ ਪਾ ਲੈਣੀ ਹੈ ਤੇ ਉਹ ਗੁੜ ਪਾ ਲੈਣਾ, ਇੱਕ ਲੌਂਗ ਪਾ ਲੈਣਾ, ਇਹਨੂੰ ਉਬਾਲ ਲੈਣਾ ਚੰਗੇ ਤਰੀਕੇ ਦੇ ਨਾਲ। ਇਹਨੂੰ ਤੁਸੀਂ ਨੇ ਹਫਤੇ 'ਚ ਦੋ ਵਾਰ ਲੈਣਾ, ਪੂਰਾ ਇੱਕ ਮਹੀਨਾ, ਜਿੱਦਾਂ ਕਿ ਹਫਤੇ ਬਾਅਦ ਫੇਰ ਲੈ ਲੈਣਾ 2 ਦਿਨ। ਤੁਸੀਂ ਇਸ ਤਰੀਕੇ ਨਾਲ ਲਿਓ, ਅਗਲੇ ਮਹੀਨੇ ਫੇਰ ਲਿਓ, 2-3 ਮਹੀਨੇ ਤੁਸੀਂ ਲਗਾਤਾਰ ਇਦਾਂ ਲਿਓ ਤਾਂ ਤੁਹਾਡੇ ਜਿਹੜੇ Period ਨੇ ਉਹ ਠੀਕ ਤਰੀਕੇ ਨਾਲ ਆਉਣ ਲੱਗ ਜਾਣਗੇ। ਵੈਸੇ ਹੁਣ ਸਰਦੀਆਂ ਆ ਰਹੀਆਂ ਨੇ, ਹੁਣ ਤੁਸੀਂ 4 ਖੰਜੂਰਾਂ ਜਾਂ 5 ਖੰਜੂਰਾਂ ਜ਼ਰੂਰ ਖਾਇਓ। ਜਿਹੜੇ ਸਿਸਟਰ ਨੂੰ ਹਨਾ Period ਦੀ ਪ੍ਰੋਬਲਮ ਹੈ, ਕਿ ਜਿੱਦਾਂ ਕਿ ਕਈ ਵਾਰੀ ਪ੍ਰੈਗਨੈਂਸੀ ਤੋਂ ਬਾਅਦ ਵੀ Period ਦੀ ਪ੍ਰੋਬਲਮ ਰਹਿਣ ਲੱਗ ਜਾਂਦੀ ਹੈ, ਕਈ ਵਾਰੀ ਪਹਿਲਾਂ ਵੀ ਰਹਿਣ ਲੱਗ ਜਾਂਦੀ, ਤੁਸੀਂ ਇਸ ਨੁਸਖੇ ਨੂੰ ਜ਼ਰੂਰ ਅਪਣਾ ਕੇ ਦੇਖਿਓ, ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਊਗਾ। ਮਤਲਬ ਕਿ ਅੱਧਾ ਗਲਾਸ ਪਾਣੀ ਦਾ, ਉਹਦੇ ਵਿੱਚ ਇੱਕ ਚਮਚਾ ਜਮੈਣ ਦਾ ਤੇ ਇੱਕ ਥੋੜਾ ਜਿਹਾ ਗੁੜ ਪਾ ਕੇ ਤੁਸੀਂ ਉਹਨੂੰ ਚੰਗੇ ਤਰੀਕੇ ਨਾਲ ਕਾੜ ਲੈਣਾ। ਕਾੜ ਕੇ ਫਿਰ ਤੁਸੀਂ ਉਹਨੂੰ ਥੋੜਾ ਜਿਹਾ ਕੋਸਾ ਕਰਕੇ ਗਰਮ-ਗਰਮ ਪੀ ਲੈਣਾ। ਹਫਤੇ 'ਚ ਦੋ ਵਾਰੀ ਕਰਨਾ। ਤਾਂ ਮੈਨੂੰ ਫਿਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਕਿੰਨਾ ਕੁ ਫਾਇਦਾ ਹੋਇਆ। ਤੇ ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।